ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਧਰਮ ਕਿਰਤ ਕਰਨ ਵਾਲੇ ਭਾਈ ਲਾਲੋ ਜੀ ਦੇ ਬਾਰੇ। ਨਵੇਂ ਬਣੇ ਦੇਸ਼ ਪਾਕਿਸਤਾਨ ਦੇ ਜ਼ਿਲ੍ਹੇ ਗੁਜਰਾਂਵਾਲੇ ਵਿੱਚ ਅਹਿਮਦਾਬਾਦ ਕਸਬਾ ਹੈ। ਲੋਧੀਆਂ ਦੇ ਰਾਜ ਵੇਲੇ ਇਸ ਦਾ ਨਾਮ ਸੈਦਪੁਰ ਸੀ ਤੇ ਇਹ ਇੱਕ ਜ਼ਿਲ੍ਹੇ ਦੀ ਬਾਰਬਰਤਾ ਵਾਲਾ ਸ਼ਹਿਰ ਸੀ। ਸਰਕਾਰੀ ਸੂਬੇਦਾਰ ਇੱਥੇ ਰਹਿੰਦਾ ਸੀ। ਸ਼ਹਿਰ ਦੀ ਰੌਣਕ ਚੰਗੀ ਸੀ। ਸਾਰੇ ਘਰਾਣੇ ਦਾ ਜ਼ਮੀਨੀ ਮਾਮਲਾ ਵੀ ਇੱਥੇ ਆਉਂਦਾ ਸੀ। ਇਸੇ ਸ਼ਹਿਰ ਵਿੱਚ ਭਾਈ ਲਾਲੋ ਨਾਮ ਦਾ ਪੁਰਸ਼ ਸੀ। ਉਹ ਲੱਕੜੀ ਦਾ ਕਾਰੀਗਰ ਸੀ। ਉਸ ਦਾ ਘਰ ਛੱਪੜ ਦੇ ਕਿਨਾਰੇ ਸੀ। ਗਰੀਬੀ ਦੇ ਕਾਰਨ ਉਹ ਵਿਹੜੇ ਦੀਆਂ ਕੰਧਾਂ ਨਹੀਂ ਸੀ ਕਰ ਸਕਿਆ। ਕਿੱਕਰ ਤੇ ਬੇਰੀ ਦੇ ਛਾਪੇ ਹੀ ਚੌਗਿਰਦੇ ਸੁੱਟੇ ਹੋਏ ਸਨ। ਇੱਕ ਪਾਸੇ ਲੱਕੜ ਦਾ ਫਾਟਕ ਲਾਇਆ ਹੋਇਆ ਸੀ, ਪਰ ਉਸ ਫਾਟਕ ਨੂੰ ਬੰਦ ਨਹੀਂ ਸੀ ਕੀਤਾ। ਠੰਢ, ਧੁੱਪ ਤੇ ਬਾਰਿਸ਼ ਤੋਂ ਬਚਣ ਵਾਸਤੇ ਕੰਨ ਕਾਨਿਆਂ ਦੀ ਛੰਨ ਪਾਈ ਹੋਈ ਸੀ। ਉਸ ਛੰਨ ਉਹ ਛੰਨ ਬਹੁਤ ਖੁੱਲ੍ਹੀ ਸੀ ਤੇ ਉਹੋ ਹੀ ਛੰਨ ਉਹਦਾ ਰਹਿਣ ਵਾਲਾ ਕੋਠਾ, ਲੱਕੜੀ ਦਾ ਕੰਮ ਕਰਨ ਵਾਸਤੇ ਅੱਡਾ ਅਤੇ ਆਏ ਗਏ ਮਿੱਤਰ ਜਾਂ ਰਾਹੀ ਵਾਸਤੇ ਆਰਾਮ ਕਰਨ ਲਈ ਸਰਾਂ ਸੀ। ਉਸ ਦੇ ਘਰ ਕੋਈ ਆਉਂਦਾ, ਉਹ ਹਰ ਆਏ ਦਾ ਸਤਿਕਾਰ ਕਰਦਾ। ਪਾਣੀ ਪਿਲਾਉਣ ਦੇ ਨਾਲ ਕਈ ਵਾਰ ਸੁੱਕੀ ਮਿੱਸੀ ਰੋਟੀ ਵੀ ਖੁਆ ਦਿੰਦਾ। ਸਾਧੂ, ਫਕੀਰ ਤੇ ਰਾਹੀ ਦੀ ਸੇਵਾ ਕਰਕੇ ਉਸ ਨੂੰ ਖੁਸ਼ੀ ਪ੍ਰਾਪਤ ਹੁੰਦੀ। ਰੱਬੀ ਜਿਉੜਾ ਭਾਈ ਲਾਲੋ ਇਕੱਲਾ ਸੀ। ਉਸ ਦੀ ਉਮਰ ਅੱਧ ਤੋਂ ਵੱਧ ਟੱਪ ਚੁੱਕੀ ਸੀ। ਸਵੇਰ ਤੋਂ ਸ਼ਾਮ ਤੱਕ ਤੇਸਾਂ, ਸੱਤਰੀ, ਰੰਦਾ ਤੇ ਆਰੀ ਹੱਥ ਵਿੱਚ ਰੱਖਦਾ। ਲੱਕੜੀ ਦੀਆਂ ਚੀਜ਼ਾਂ ਬਣਾਉਂਦਾ ਹੋਇਆ ਸਰਬ ਸ਼ਕਤੀਮਾਨ ਪ੍ਰਮਾਤਮਾ ਨੂੰ ਨਾ ਵਿਸਾਰਦਾ। ਸਵੇਰੇ ਤੋਂ ਸ਼ਾਮ ਤੱਕ ਪਿੰਡ ਦੇ ਲੋੜਵੰਦ ਆਦਮੀ ਉਸ ਕੋਲ ਆਉਂਦੇ ਤੇ ਚੀਜ਼ਾਂ ਬਣਵਾ ਕੇ ਲੈ ਜਾਂਦੇ। ਕਿਸੇ ਦਾ ਚਿੱਤ ਕਰਦਾ ਤਾਂ ਮਜ਼ਦੂਰੀ ਦੇ ਜਾਂਦਾ, ਨਹੀਂ ਤੇ ਇਤਨਾ ਹੀ ਆਖ ਕੇ ਤੁਰ ਜਾਂਦਾ, "ਭਗਤ ਜੀ, ਬਹੁਤ ਕਿਰਪਾ।" ਭਾਈ ਲਾਲੋ ਜਗਤ ਦੇ ਸੁੱਖਾਂ ਨੂੰ ਤਿਆਗ ਕਰ ਚੁੱਕਾ ਸੀ। ਉਹ ਸੰਜਮ ਨਾਲ ਜਿਉਂ ਰਿਹਾ ਸੀ। ਫਿਰ ਵੀ ਉਹਦੇ ਅੰਦਰ ਇੱਕ ਭੁੱਖ ਸੀ। ਉਹ ਭੁੱਖ ਕਦੀ ਉਸ ਨੂੰ ਤੰਗ ਕਰਦੀ ਸੀ। ਉਹ ਕਾਹਲਾ ਪੈ ਜਾਂਦਾ, ਅੱਕ ਕੇ ਆਖ ਵੀ ਦਿੰਦਾ, "ਜੇ ਦੀਦਾਰ ਨਹੀਂ ਹੋਣੇ, ਮੇਰੀ ਆਤਮਾ ਦੀ ਭੁੱਖ ਦੂਰ ਨਹੀਂ ਹੋਣੀ, ਤਾਂ ਇਸ ਜਗਤ ਉੱਤੇ ਜਿਉਂਦੇ ਰਹਿਣ ਦੀ ਮੈਨੂੰ ਕੀ ਲੋੜ ਹੈ? ਮੇਰੀ ਉਮਰ ਕਿਸ ਵਾਸਤੇ ਲੰਮਰੀ ਹੈ?" ਫਿਰ ਪਲ ਕੁ ਸੋਚ ਕੇ ਆਪ ਹੀ ਆਖਦਾ, "ਲਾਲੋ, ਇਹ ਨਾ ਕਰੋ। ਤੇਰੇ ਦਾਤੇ ਦੇ ਜੌਹਰ ਨਿਰਾਲੇ ਹਨ। ਸ਼ਾਇਦ ਉਹ ਤੇਰੀ ਪ੍ਰੀਖਿਆ ਕਰਨਾ ਚਾਹੁੰਦਾ ਹੋਵੇ। ਜਦ ਤੱਕ ਸਵਾਸ, ਤਦ ਤੱਕ ਆਸ।" ਸ਼ਾਮ ਦਾ ਵੇਲਾ ਸੀ। ਕਿਸਾਨ ਖੇਤਾਂ ਨੂੰ ਛੱਡ ਕੇ ਘਰਾਂ ਨੂੰ ਮੁੜੇ ਆ ਰਹੇ ਸਨ। ਵਾਗੀ ਗਊਆਂ ਮੱਝਾਂ ਨੂੰ ਜੂਹਾਂ ਵਿੱਚੋਂ ਸ਼ਹਿਰ ਲਿਆ ਚੁੱਕੇ ਸਨ। ਕਿਸੇ ਘਰ ਨੇ ਦੀਵਾ ਜਗਾ ਦਿੱਤਾ ਸੀ ਤੇ ਕੋਈ ਸੁਆਮਣੀ ਗਵਾਂਢਣ ਦੇ ਘਰੋਂ ਅੱਗ ਭਾਲਦੀ ਫਿਰਦੀ ਸੀ। ਉਸ ਵੇਲੇ ਭਾਈ ਲਾਲੋ ਆਪਣੀ ਵਰਕਸ਼ਾਪ, ਕਾਰਖਾਨੇ ਵਿੱਚੋਂ ਉੱਠ ਕੇ ਹੱਥ ਮੂੰਹ ਧੋ ਕੇ ਚੁੱਲ੍ਹੇ ਅੱਗੇ।
ਅੱਗ ਬਾਲੀ ਬੈਠਾ ਸੀ। ਲੱਕੜ ਦੀ ਥਾਲੀ ਵਿੱਚ ਕੋਧਰੇ ਦਾ ਆਟਾ ਮਲ ਕੇ ਕੋਲ ਰੱਖਿਆ ਹੋਇਆ। ਤੱਤਾ ਤਵਾ ਤੱਤਾ ਹੋ ਗਿਆ। ਭਾਈ ਲਾਲੋ ਨੇ ਰੋਟੀ ਥੱਪੀ ਤੇ ਤਵੇ ਉੱਤੇ ਸੁੱਟੀ। ਇੱਕੜ-ਦੁੱਕੜ ਚਾਰ ਰੋਟੀਆਂ ਪੱਕ ਗਈਆਂ, ਪਰ ਆਟਾ ਨਾ ਮੁੱਕਿਆ। ਭਾਈ ਲਾਲੋ ਨੂੰ ਕੋਈ ਖ਼ਿਆਲ ਨਹੀਂ ਸੀ। ਉਹ ਅੱਜ ਕਿਸੇ ਅਗੰਮੀ ਖੁਸ਼ੀ ਵਿੱਚ ਮਗਨ ਸੀ। ਉਹਦੀ ਆਤਮਾ ਖੁਸ਼ੀ ਦੇ ਖੇੜੇ ਵਿੱਚ ਸੀ। ਕੋਈ ਨਿਰਾਲਾ ਹੀ ਚਾਅ ਚਿਹਰੇ ਉੱਤੇ ਨਾਚ ਕਰ ਰਿਹਾ ਸੀ। ਅੱਗ ਬਲਦੀ ਗਈ, ਰੋਟੀਆਂ ਪੱਕਦੀਆਂ ਗਈਆਂ। ਚਾਰ, ਪੰਜ, ਦਸ ਤੱਕ ਪੱਕ ਗਈਆਂ। ਪਰਾਤ ਵਿੱਚ ਹੱਥ ਮਾਰਿਆ, ਆਟਾ ਹੱਥ ਨੂੰ ਨਾ ਰੜਕਿਆ। ਸੁਰਤ ਆਈ, ਪਰਾਤ ਵਿੱਚ ਝਾਤ ਮਾਰੀ, "ਹੈਂ, ਆਟਾ ਹੁਣ ਮੁੱਕਿਆ? ਮੈਂ ਇੰਨਾ ਆਟਾ ਗੁੰਨ੍ਹ ਬੈਠਾ ਸਾਂ। ਦਸ ਰੋਟੀਆਂ ਹੋ ਗਈਆਂ।" ਇੱਕ-ਦੋ ਕਰਕੇ ਸਾਰੀਆਂ ਰੋਟੀਆਂ ਗਿਣ ਲਈਆਂ। ਆਪੇ ਰੋਟੀਆਂ ਬਹੁਤੀਆਂ ਪੱਕ ਗਈਆਂ ਹਨ। ਜ਼ਰੂਰ ਅੱਜ ਕੋਈ ਮੇਰੇ ਵਾੜੇ ਵਿੱਚ ਆਉਣਗੇ। ਕੀ ਉਹ ਹੀ ਮਨੁੱਖ ਰੂਪ ਧਰ ਕੇ ਆਵੇਗਾ? ਮੇਰਾ ਕ੍ਰਿਸ਼ਨ ਮੁਰਾਰੀ। ਦਿਆਲੂ, ਕਿਰਪਾਲੂ, ਦੁੱਖ ਹਰਤਾ। ਇਉਂ ਸੋਚਾਂ ਸੋਚੀਆਂ। ਅਜੇ ਅੱਗ ਨਹੀਂ ਸੀ ਬੁਝਾਈ, ਰੋਟੀਆਂ ਛਿੱਕੂ ਵਿੱਚ ਪਈਆਂ ਸਨ। ਇਤਨੇ ਨੂੰ ਸੱਚ-ਮੁੱਚ ਹੀ ਕੋਈ ਵਾੜੇ ਵਿੱਚ ਆ ਗਿਆ। ਇੱਕ ਨਹੀਂ, ਤਿੰਨ ਬੰਦੇ, ਤਿੰਨੇ ਹੀ ਨਿਰਾਲੇ ਭੇਸ ਵਿੱਚ। ਉਹ ਅਣਬੋਲੇ ਤੇ ਅਣਝਿੱਕ ਅੱਗੇ ਤੁਰ ਪਏ। ਨੇੜੇ ਆ ਕੇ ਉਹਨਾਂ ਵਿੱਚੋਂ ਇੱਕ ਮੁਖੀ ਨੇ ਉਚਾਰਿਆ, "ਭਾਈ ਲਾਲੋ, ਕਰਤਾਰ ਚੇਤਾਵੇ, ਕੀ ਹਾਲ ਈ, ਰਾਜ਼ੀ-ਖੁਸ਼ੀ ਐਂ?" ਲਾਲੋ ਘਬਰਾ ਕੇ ਉੱਠਿਆ। ਉਹ ਬੋਲ ਨਾ ਪਛਾਣ ਸਕਿਆ, ਨਾ ਸੁਰਤ। ਉਹ ਹੈਰਾਨ ਸੀ ਕਿ ਉਸ ਦਾ ਨਾਮ ਲੈ ਕੇ ਉਸ ਨੂੰ ਬੁਲਾਉਣ ਵਾਲਾ ਉਹਦਾ ਕਿਹੜਾ ਜਾਣੂ ਹੈ, ਜਿਸ ਨੇ ਉਹਦਾ ਨਾਮ ਲਿਆ ਸੀ। ਉਹਦੇ ਚਿਹਰੇ 'ਤੇ ਰੁਸ਼ਨਾਈ ਸੀ। ਭਾਈ ਲਾਲੋ ਦੀ ਛੰਨ ਵਿੱਚ ਚਾਨਣ ਹੋ ਗਿਆ, ਜਦੋਂ ਕਿ ਉਸ ਨੇ ਦੀਵਾ ਨਹੀਂ ਸੀ ਸਜਾਇਆ। ਉਹ ਕਾਹਲੀ ਨਾਲ ਉੱਠਿਆ, ਚਰਨੀਂ ਜਾ ਡਿੱਗਾ, ਚਰਨ-ਧੂੜ ਲੈ ਕੇ ਮੱਥੇ ਨੂੰ ਲਾਈ, ਅੱਖਾਂ ਉੱਤੇ ਮਲੀ, ਅੱਖਾਂ ਖੁੱਲ੍ਹ ਗਈਆਂ, ਹਿਰਦਾ ਬਾਗੋ-ਬਾਗ ਹੋ ਗਿਆ। ਹਿਰਦੇ ਵਿੱਚੋਂ ਤਾਂਘ, ਭੁੱਖ ਮਿਟ ਗਈ। ਚਰਨਾਂ ਤੋਂ ਮੱਥਾ ਚੁੱਕਣ ਨੂੰ ਜੀਅ ਨਾ ਕੀਤਾ। "ਭਾਈ ਲਾਲੋ, ਉੱਠ, ਸੱਤ ਕਰਤਾਰ ਕਹੋ, ਆਪ ਚਿਰਾਂ ਦੇ ਵਿਛੜੇ ਮਿਲੇ ਆਂ, ਵੈਰਾਗ ਦੀ ਥਾਂ ਬਚਨ ਬਿਲਾਸ ਕਰੀਏ। ਨਾਲੇ ਅਸੀਂ ਭੁੱਖੇ ਹਾਂ, ਦੂਰੋਂ ਪੰਧ ਕਰਕੇ ਆਏ ਹਾਂ, ਰੋਟੀ ਖੁਆ।" ਇਉਂ ਆਖ ਕੇ ਰੱਬੀ ਨੂਰ ਨੇ ਭਾਈ ਲਾਲੋ ਦੀ ਬਾਂਹ ਫੜ ਕੇ ਉਸ ਨੂੰ ਉੱਪਰ ਉਠਾਇਆ। ਭਾਈ ਲਾਲੋ ਉੱਠਿਆ, "ਮੇਰੇ ਧੰਨ ਭਾਗ, ਤੁਸੀਂ ਆ ਗਏ। ਉਡੀਕਦਿਆਂ ਅੱਧੀ ਆਯੂ ਚਲੀ ਗਈ। ਦਿਲ ਤੜਪਦਾ ਰਿਹਾ, ਖੋਹ ਪੈਂਦੀ ਰਹੀ, ਮੇਰੇ ਭਗਵਾਨ ਅੱਜ ਆ ਗਏ। ਧੰਨੇ ਭਗਤ ਵਾਂਗ ਮੇਰੀਆਂ ਆਸਾਂ ਪੂਰੀਆਂ ਕਰ ਦਿੱਤੀਆਂ। ਮੇਰੇ ਲਾਲਨ ਗੋਪਾਲ, ਆਓ ਬੈਠੋ, ਮੇਰੀ ਇਸ ਛੰਨ ਨੂੰ ਭਾਗ ਲਾਓ।"
ਦਰਸ਼ਨ ਕਰਕੇ ਸੱਚਮੁੱਚ ਭਾਈ ਲਾਲੋ ਮਸਤਾਨਾ ਹੋ ਗਿਆ। ਉਹ ਖੁਸ਼ੀ ਵਿੱਚ ਕੰਨਾ ਬੋਲ ਗਿਆ। ਮਸਤਾਨਾ ਹੁੰਦਾ ਵੀ ਕਿਉਂ ਨਾ, ਜਗਤ ਮਾਲਕ ਪ੍ਰਤੱਖ ਪਰਮਾਤਮਾ ਨਿਰੰਕਾਰੀ ਜੋਤ ਗੁਰੂ ਨਾਨਕ ਜੀ ਉਹਦੇ ਘਰ ਆਏ ਸਨ। ਨਾਲ ਬਾਲਾ ਤੇ ਮਰਦਾਨਾ ਸੀ। ਰਾਮ ਤੀਰਥ ਤੋਂ ਤੁਰ ਕੇ ਗੁਰੂ ਜੀ ਨੇ ਦਰਿਆ ਰਾਵੀ ਪਾਰ ਕੀਤਾ। ਰਾਹ ਵਿੱਚ ਕਈ ਜਗਿਆਸੀਆਂ ਨੂੰ ਉਤਾਰਦੇ ਹੋਏ ਐਮਨਾਬਾਦ ਪਹੁੰਚ ਗਏ। ਸਿੱਧੇ ਹੀ ਭਾਈ ਲਾਲੋ ਦੇ ਘਰ ਗਏ, ਜਿਵੇਂ ਪਹਿਲਾਂ ਤੋਂ ਜਾਣੂ ਸਨ। ਮੁੱਢ ਤੋਂ ਹੀ ਅਮਰ ਸਾਂਝ ਸੀ। ਅੰਤਰਯਾਮੀ ਨੇ ਕਿਸੇ ਕੋਲੋਂ ਲਾਲੋ ਦਾ ਵਾੜਾ ਨਹੀਂ ਪੁੱਛਿਆ। ਵੱਡੇ ਕਸਬੇ ਵਿੱਚੋਂ ਦੀ ਲੰਘ ਕੇ ਇੰਜ ਵਾਹੋ-ਦਾਹੀ ਸਿੱਧੇ ਤੁਰ ਆਏ, ਜਿਵੇਂ ਕਈ ਵਾਰ ਅੱਗੇ ਆਏ ਹੁੰਦੇ ਨੇ, ਇਸੇ ਸ਼ਹਿਰ ਦੇ ਪਰਗਨੇ ਦੇ ਵਸਨੀਕ ਹੁੰਦੇ ਹੈਰਾਨ। ਗੁਰੂ ਨਾਨਕ ਦੇਵ ਜੀ ਲੰਮਾ ਪੰਧ ਕਰਕੇ ਆਏ ਸਨ। ਭੋਜਨ ਛਕਿਆ। ਚਿਰ ਹੋ ਚੁੱਕਾ ਸੀ। ਮਰਦਾਨੇ ਨੂੰ ਭੁੱਖ ਨੇ ਵਿਆਕੁਲ ਕਰ ਦਿੱਤਾ ਸੀ। ਘਰ ਆਏ ਪ੍ਰਾਹੁਣਿਆਂ ਨੂੰ ਭਾਈ ਲਾਲੋ ਨੇ ਪ੍ਰਸ਼ਾਦ ਛਕਾਉਣਾ ਸੀ। ਇੱਕ ਨਿਵੇਕਲੀ ਥਾਂ ਗੁਰੂ ਇੱਕ ਨਿਵੇਕਲੀ ਥਾਂ ਗਊ ਗੋਬਰ ਦਾ ਪੋਚਾ ਫੇਰ ਕੇ ਚੌਂਕਾ ਬਣਾਇਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਚੌਂਤਰੇ ਉੱਤੇ ਬੈਠ ਕੇ ਪ੍ਰਸ਼ਾਦ ਛਕੋ। ਗੁਰੂ ਜੀ ਨੇ ਉੱਤਰ ਦਿੱਤਾ, ਸਾਰੀ ਧਰਤੀ ਸੁੱਚੀ ਹੈ, ਇਹ ਚੌਂਤਰਾ ਜਿੱਥੇ ਬੈਠੇ ਹਾਂ, ਇੱਥੇ ਹੀ ਪ੍ਰਸ਼ਾਦ ਲੈ ਆ। ਬਿਨਾਂ ਕਿਸੇ ਉੱਤਰ ਦਿੱਤੇ ਤਿੰਨਾਂ ਨੂੰ ਆਦਰ ਨਾਲ ਬਿਠਾ ਕੇ ਭਾਈ ਲਾਲੋ ਜੀ ਨੇ ਕੋਧਰੇ ਦੀਆਂ ਰੋਟੀਆਂ ਪਰੋਸ ਦਿੱਤੀਆਂ। ਜਦੋਂ ਮਰਦਾਨੇ ਰੋਟੀਆਂ ਵੱਲ ਦੇਖਿਆ ਤਾਂ ਉਸ ਦੀ ਭੁੱਖ ਮਰ ਗਈ। ਉਹ ਲੱਕੜ ਵਾਂਗ ਸੁੱਕੀਆਂ ਸਨ। ਗੁਰੂ ਜੀ ਦਾ ਬਚਪਨ ਦਾ ਸਾਥੀ ਸੀ। ਗੱਲ ਗੱਲ੍ਹਾਂ ਖੁੱਲ੍ਹੀਆਂ ਤੇ ਸੰਘਾਂ ਲੱਥੀਆਂ ਹੋਈਆਂ ਸਨ। ਉਹ ਚੁੱਪ ਨਾ ਰਹਿ ਸਕਿਆ। ਮੈਂ ਆਖਿਆ, ਜੀ, ਇਸ ਵੱਡੇ ਸ਼ਹਿਰ ਵਿੱਚ ਕਈ ਅਮੀਰ ਵੱਸਦੇ ਨੇ, ਕਈ ਸਾਧੂਆਂ ਦੇ ਡੇਰੇ ਵੀ ਹੋਣਗੇ। ਇਸ ਗਰੀਬ ਵਾੜੇ ਦੀ ਹੀ ਵੜਨਾ ਸੀ। ਇਹ ਰੋਟੀਆਂ ਦੀ ਥਾਂ ਇਹ ਰੋਟੀਆਂ ਖਾ ਕੇ ਕੀ ਤੁਰੇ ਫਿਰਾਂਗੇ? ਮਰਦਾਨਿਆ, ਸਾਰੇ ਅੰਨ ਪਰਮਾਤਮਾ ਨੇ ਪੈਦਾ ਕੀਤੇ ਨੇ, ਸਾਰੇ ਮਨੁੱਖਾਂ ਦੇ ਜੀਆਂ ਦੇ ਖਾਣ ਵਾਸਤੇ। ਰਤਾ ਬੁਰਕੀ ਮੂੰਹ ਪਾ ਕੇ ਦੇਖ ਕੀ ਸਵਾਦ ਆਉਂਦਾ ਹੈ। ਇਹ ਧਰਮ ਕਿਰਤ ਦੀ ਰੋਟੀ ਹੈ, ਨਿਰਾ ਅੰਮ੍ਰਿਤ ਹੈ। ਜੋ ਕੋਈ ਸ਼ਰਧਾ ਨਾਲ ਛਕਾਏ, ਛਕ ਲੈਣਾ ਚਾਹੀਦਾ ਹੈ, ਕਿੰਤੂ ਕਰਨ ਦੀ ਲੋੜ ਨਹੀਂ। ਮਾਲਕ ਦਾ ਹੁਕਮ ਸੀ, ਮਰਦਾਨੇ ਨੂੰ ਮੰਨਣਾ ਪਿਆ। ਸੱਚਮੁੱਚ ਜਦੋਂ ਮਰਦਾਨੇ ਨੇ ਰੋਟੀ ਨਾਲੋਂ ਬੁਰਕੀ ਤੋੜੀ, ਮੂੰਹ ਪਾਈ, ਦੰਦਾਂ ਹੇਠ ਚਿੱਥੀ ਤਾਂ ਉਸ ਨੂੰ ਨਿਰਾਲਾ ਹੀ ਸਵਾਦ ਆਇਆ। ਓਨਾ ਸਵਾਦ ਛੱਤੀ ਪ੍ਰਕਾਰ ਦੇ ਭੋਜਨ ਖਾਧਿਆਂ ਸ਼ਾਇਦ ਨਾ ਆਵੇ। ਉਹ ਤਿੰਨ ਰੋਟੀਆਂ ਖਾ ਗਿਆ ਤੇ ਚੌਥੀ ਰੋਟੀ ਮੰਗ ਲਈ। ਭਾਈ ਲਾਲੋ ਨੇ ਜਦੋਂ ਚੌਥੀ ਰੋਟੀ ਉਹਦੇ ਹੱਥ ਉੱਤੇ ਰੱਖੀ ਤਾਂ ਗੁਰੂ ਜੀ ਨੇ ਮਰਦਾਨੇ ਵੱਲ ਵੇਖਿਆ। ਉਸ ਦੇਖਣ ਤੋਂ ਮਰਦਾਨਾ ਮਨੋਂ ਭਾਵਾਂ ਨੂੰ ਤਾੜ ਗਿਆ ਤੇ ਮਰਦਾਨੇ ਉੱਤਰ ਦਿੱਤਾ, ਦਾਤਾ, ਤੇਰੀਆਂ ਤੂੰ ਹੀ ਜਾਣ, ਮੈਨੂੰ ਕੁਝ ਭੇਦ ਨਹੀਂ ਆਉਂਦਾ। ਇਹ ਕੋਧਰੇ ਦੀ ਰੋਟੀ ਹੈ ਜਾਂ ਕਿਸੇ ਹੋਰ ਉੱਤਮ ਅਨਾਜ ਦੀ? ਪ੍ਰੇਮ ਤੇ ਸ਼ਰਧਾ, ਗੁਰੂ ਜੀ ਦਾ ਉੱਤਰ ਸੀ। ਭੋਜਨ ਛਕਿਆ ਗਿਆ, ਹੱਥ ਸੁੱਚੇ ਕੀਤੇ ਗਏ। ਛੰਨ ਦਾ ਇੱਕ ਪਾਸਾ ਸਾਫ਼ ਕਰਕੇ ਆਸਣ ਆਸਣ ਲਾਏ ਗਏ। ਆਸਣਾਂ ਉੱਤੇ ਬਿਰਾਜ ਕੇ ਬਚਨ ਬਿਲਾਸ ਹੋਣ ਲੱਗੇ। ਭਾਈ ਲਾਲੋ ਦੀਆਂ ਅੰਦਰਲੀ ਭੁੱਖਾਂ ਦੂਰ ਹੋਣ ਲੱਗੀਆਂ। ਉਹ ਨਿਹਾਲ ਹੋਣ ਲੱਗਾ। ਸਾਰੇ ਰਲ ਕੇ ਇੱਕ ਨਿਰਾਲੀ ਧੁਨ ਵਿੱਚ ਸਤਿ ਕਰਤਾਰ ਸਤਿ ਕਰਤਾਰ ਦਾ ਜਾਪ ਕਰਦੇ ਰਹੇ। ਮਰਦਾਨਾ ਰਬਾਬ ਵਜਾਈ ਗਿਆ। ਭਾਈ ਲਾਲੋ ਦੀ ਘਾਸ ਫੂਸ ਦੀ ਛੰਨ ਵਿੱਚ ਨਿਰੰਕਾਰੀ ਕੀਰਤਨ ਹੋ ਰਿਹਾ ਸੀ, ਜਿਸ ਕੀਰਤਨ ਨੂੰ ਸੁਣਿਆਂ ਕਈ ਜਨਮਾਂ ਦੀਆਂ ਆਤਮਾ ਨੂੰ ਲੱਗੀ ਮੈਲ ਦੂਰ ਹੋ ਰਹੀ ਸੀ। ਕਿੰਨੀ ਰਾਤ ਤੱਕ ਕੀਰਤਨ ਹੁੰਦਾ ਰਿਹਾ। ਮਿੱਥੇ ਨਿੱਤ ਕਰਮ ਅਨੁਸਾਰ ਗੁਰੂ ਜੀ ਤੜਕੇ ਉੱਠੇ। ਤਾਰਿਆਂ ਦੀ ਲੋਅ ਵਿੱਚ ਸੁਚੇਤੇ ਗਏ। ਕਾਦਰ ਕੁਦਰਤ ਨੂੰ ਤੱਕਿਆ। ਬਾਹਰੋਂ ਆ ਕੇ ਇਸ਼ਨਾਨ ਕਰਨ ਪਿੱਛੋਂ ਆਸਣ ਕਰਨ ਉੱਤੇ ਚੌਂਕੜਾ ਮਾਰਿਆ ਤੇ ਅਕਾਲ ਪੁਰਖ ਨਾਲ ਲਿਵ ਜੋੜ ਕੇ ਸਮਾਧੀ ਲਾ ਕੇ ਬੈਠ ਗਏ। ਜਦੋਂ ਸੂਰਜ ਚੜ੍ਹਨ ਦਾ ਵੇਲਾ ਹੋਇਆ ਤਾਂ ਮਰਦਾਨੇ ਵੱਲ ਇਸ਼ਾਰਾ ਕੀਤਾ। ਉਹ ਰਬਾਬ ਵਜਾਏ। ਵੱਜਿਆ ਰਬਾਬ, ਕੀਰਤਨ ਸ਼ੁਰੂ ਹੋਇਆ। ਰੱਬੀ ਬਾਣੀ ਉਚਾਰੀ ਗਈ। ਉਹ ਬਾਣੀ ਜੋ ਕਲਯੁਗ ਵਿੱਚ ਜੀਵਾਂ ਦੇ ਭਵ ਸਾਗਰ ਵਿੱਚੋਂ ਪਾਰ ਉਤਾਰਾ ਕਰਨ ਵਾਸਤੇ ਇੱਕ ਜਹਾਜ਼ ਹੈ। ਕਲਿਆਣਕਾਰੀ ਬਾਣੀ। ਪਰਮਾਤਮਾ ਨੂੰ ਸਨਮੁਖ ਸਮਝ ਕੇ ਬੇਨਤੀ ਕੀਤੀ। ਆਪ ਕਰੇ ਸੱਚ ਅਲਖ ਅਪਾਰ, ਹਉ ਪਾਪੀ ਤੂੰ ਬਖਸ਼ਣਹਾਰ। ਤੇਰਾ ਭਾਣਾ ਸਭ ਕਿਛ ਹੋਵੈ, ਮਨ ਹਠ ਕੀਚੈ ਅੰਤ ਵਿਗੋਵੈ। ਰਹਾਉ। ਮਨਮੁਖ ਕੀ ਮਤਿ ਕੂੜ ਵਿਆਪੀ, ਬਿਨ ਹਰਿ ਸਿਮਰਨ ਪਾਪ ਸੰਤਾਪੀ। ਦੁਰਮਤਿ ਤਿਆਗ ਲਾਹਾ ਕਿਛ ਲੇਵੈ, ਜੋ ਉਪਜੈ ਸੋ ਅਲਖ ਅਭੇਵੈ। ਐਸਾ ਹਮਰਾ ਸਖਾ ਸਹਾਈ ਗੁਰ ਹਰਿ ਮਿਲਿਆ। ਭਗਤ ਦ੍ਰਿੜਾਈ। ਸਗਲੀ ਸੌਂਧੀ ਤੋਟਾਵੈ, ਨਾਨਕ ਨਾਮ ਨਾਨਕ ਰਾਮ ਨਾਮ ਮਨ ਭਾਵੈ। ਭਾਵ ਹੇ ਅਕਾਲ ਪੁਰਖ, ਤੂੰ ਸੱਚਾ ਹੈ, ਤੇਰਾ ਭੇਤ ਨਹੀਂ ਪਾਇਆ ਜਾ ਸਕਦਾ। ਹੇ ਮਹਾਨ ਸ਼ਕਤੀਵਾਨ, ਜੋ ਤੂੰ ਕਰਦਾ ਹੈ ਸੋ ਆਪੇ ਕਰਦਾ ਹੈ। ਤੇਰੀ ਇੱਛਾ ਨਾਲ ਸਭ ਕੁਝ ਹੁੰਦਾ ਹੈ। ਜੋ ਅਸੀਂ ਕੰਮ ਕਰਦੇ ਹਾਂ, ਉਹ ਸਾਡੇ ਵਾਸਤੇ ਦੁੱਖ ਦਾ ਕਾਰਨ ਹੁੰਦੇ ਨੇ। ਤੈਨੂੰ ਭੁੱਲ ਕੇ ਮਨਮੁਖ ਹੋ ਗਏ ਹਾਂ। ਝੂਠ ਦਾ ਪਸਾਰਾ ਹੈ। ਤੇਰੇ ਤੇਰੇ ਸਿਮਰਨ ਤੋਂ ਬਿਨਾਂ ਪਾਪਾਂ ਦੇ ਸੇਕ ਨਾਲ ਆਤਮਾ ਸੜ ਰਹੀ ਹੈ। ਹੇ ਮਨੁੱਖ, ਕੁਕਰਮਾਂ ਨੂੰ ਛੱਡ ਕੇ ਈਸ਼ਵਰ ਦਾ ਸਿਮਰਨ ਕਰਕੇ ਕੁਝ ਖੱਟ। ਜੋ ਵੀ ਦ੍ਰਿਸ਼ਟਮਾਨ ਸੰਸਾਰ ਹੈ, ਇਹ ਸਾਰਾ ਪਰਮਾਤਮਾ ਦਾ ਗੁਪਤ ਸਰੂਪ ਹੈ। ਭਾਵ ਦਿਸਣ ਨੂੰ ਹੋਰ ਤੇ ਅਸਲ ਵਿੱਚ ਹੋਰ ਹੈ। ਇਹੋ ਜਿਹਾ ਸਾਡਾ ਮਿੱਤਰ ਹੈ ਜੋ ਸ਼ਕਤ ਜੋ ਮੁਕਤੀ ਬਖਸ਼ਦਾ ਹੈ, ਪਰ ਉਹ ਮਿਲਿਆ ਤਦੋਂ ਹੈ ਜਦੋਂ ਗੁਰੂ ਨੇ ਅਸਾਂ ਉੱਤੇ ਮਿਹਰ ਕੀਤੀ ਹੈ। ਮਾਇਆਵਾਦੀ ਜਗਤ ਵਿੱਚ ਜੋ ਦੁਨਿਆਵੀ ਲੋੜਾਂ ਦੇ ਸੌਦੇ ਕਰਦੇ ਹਾਂ, ਉਹਨਾਂ ਸੌਦਿਆਂ ਵਿੱਚ ਸਾਨੂੰ ਘਾਟਾ ਪੈਂਦਾ ਹੈ। ਇਸੇ ਵਾਸਤੇ ਤੇਰਾ ਨਾਮ ਹੀ ਚੰਗਾ ਲੱਗਦਾ ਹੈ। ਇਸੇ ਦੇ ਜਪਣ ਵਿੱਚ ਹੀ ਆਤਮਾ ਨੂੰ ਸੱਚ ਸ਼ਾਂਤੀ ਹਾਸਲ ਹੁੰਦੀ ਹੈ। ਸੈਦਪੁਰ ਸ਼ਹਿਰ ਵਿੱਚ ਤੇ ਚੌਗਿਰਦੇ ਪੰਡਤਾਂ ਮੌਲਵੀਆਂ ਦਾ ਬਹੁਤ ਜ਼ੋਰ ਸੀ। ਆਮ ਜਨਤਾ ਨੂੰ ਭਰਮ ਵਿੱਚ ਸੁੱਟ ਕੇ ਲੁੱਟੀ ਜਾਂਦੇ ਸਨ। ਗੁਰੂ ਜੀ ਨੇ ਆਪਣੇ ਚਿੱਤ ਨਾਲ ਫੈਸਲਾ ਕੀਤਾ ਕਿ ਸੈਦਪੁਰ ਵਿੱਚ ਰਹਿ ਕੇ ਲੋਕਾਂ ਦੇ ਭਰਮ ਦੂਰ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।